ਅੱਜ ਮੇਰੇ ਪਤੀ ਦੇਵ ਨਾਲ ਹੋ ਗਈ ਕਲੋਲ।
ਅੱਜ ਦੀ ਨਾ ਫਿਕਰ ਇੱਕ ਕੱਲ ਦੀ ਨੀ ਗੱਲਬਾਤ, ਰੱਬ ਨਾਲ ਸਿੱਧੀ ਸਾਡੀ ਚੱਲਦੀ ਨੀ, ਆਪੇ ਲਵੇ ਸਾਰ ਬਾਬਾ ਸਾਡੇ ਪਲ ਪਲ ਦੀ ਨੀ ਗੱਲ।
ਲਓ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਸਾਡੇ ਨਵੇਂ Vlog.
ਇੱਕ ਹੋਰ Vlog. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗਾਇਜ਼, ਆਪਾਂ ਹੁਣ ਸਕੂਲ ਦਾ ਟਾਈਮ ਹੋ ਗਿਆ, ਹੁਣ ਆਪਾਂ ਚੱਲੇ ਹਾਂ ਸਕੂਲ।
ਅੱਜ ਦੀ ਮਾਰਨਿੰਗ ਆ ਸਵੇਰ ਸਵੇਰ ਸਾਡੀ ਗੱਡੀ 'ਚ ਅਸੀਂ ਚੱਲੇ ਆ ਸਾਰੇ ਜਾਣੇ ਬੱਚਿਆਂ ਨੂੰ ਛੱਡਣ ਤੇ ਫਿਰ ਆਉਂਦੇ।
ਤੇ ਚਲੋ, ਲੇਟ ਹੋ ਗਏ ਨਾ।
ਲੇਟ ਹੋ ਗਏ, ਸੈਬੂ ਕਹਿੰਦਾ ਤੇਜ਼ ਚੱਲੋ, ਲੇਟ ਹੋ ਗਏ।
ਹੋਰ ਕੀ, ਪੁਲਿਸ ਕਿਉਂ ਖੜੀ ਆ?
ਕਿਹਨੇ ਲੇਟ ਕਰਾਤਾ?
ਬਾਬਾ, ਪੁਲਿਸ ਕਿਉਂ ਖੜੀ ਆ?
ਅੰਕਲ ਜੀ ਵਿਚਾਲੇ ਗੱਡੀ ਲਾ ਕੇ ਖੜੇ ਆ, ਅਸੀਂ ਕਿੱਧਰ ਦੀ ਲੰਘੀਏ? ਆਟੋ ਵਾਲਾ ਦੇਖ ਲਓ ਉੱਡਾ ਹੀ ਜਾਂਦਾ।
ਚੱਲ।
ਧੁੱਪ ਨਿਕਲੂਗੀ ਅੱਜ, ਥੋੜੇ ਥੋੜੇ ਬੱਦਲ ਹੈਗੇ ਆ ਬਟ ਨਾਲ ਨਾਲ ਥੋੜੀ ਥੋੜੀ ਧੁੱਪ ਵੀ ਨਿਕਲਦੀ ਆ ਰਹੀ ਹੈ। ਕੱਲ੍ਹ ਨੂੰ ਬਸੰਤ ਤੇ ਦੇਖੋ ਕੀ ਬਣਦਾ। ਮੀਂਹ ਦਿਖਾ ਰਹੇ ਆ ਨਾ, ਕੱਲ੍ਹ ਨੂੰ ਮੀਂਹ ਪੈ ਗਿਆ ਤਾਂ ਬਸ ਅੱਧੇ ਕੁ ਬੱਚੇ ਤਾਂ ਪੇਪਰ ਕਰਕੇ ਰਹਿ ਜਾਣਗੇ, ਅੱਧੇ ਕੁ ਮੀਂਹ ਕਰਕੇ ਰਹਿ ਜਾਣਗੇ ਪਤੰਗ ਉਡਾਉਣ ਤੋਂ।
ਨਹੀਂ ਮੰਮੀ, ਉਡਾਵਾਂਗੇ।
ਮੀਂਹ 'ਚ ਕਿਵੇਂ ਉਡਾ ਲੇਂਗੀ ਜੇ ਮੀਂਹ ਪਈ ਗਿਆ ਤਾਂ?
ਮੀਂਹ ਆਵੇ ਨਾ।
ਮੀਂਹ ਦਾ ਮੌਸਮ ਆ, ਦਿਖਾ ਰਹੇ ਆ ਨੈੱਟ ਤੇ ਕਿ ਮੀਂਹ ਆਉਣਾ।
ਨੈਟ ਤਾਂ ਉਹੀ ਹੁੰਦਾ ਹੈ।
ਉਹੀ ਹੁੰਦਾ।
ਹੋਰ ਕੀ।
ਸੈਬੂ, ਤੁਸੀਂ ਕੀ ਕਹਿਣਾ ਚਾਹੋਗੇ, ਮੀਂਹ ਆਵੇ ਕਿ ਨਾ ਆਵੇ?
ਨਾ ਆਵੇ।
ਨਾ ਆਵੇ।
ਬੈਲੂਨ ਵੀ ਨਹੀਂ ਉੜਨਾ ਨਹੀਂ ਤਾਂ।
ਕੀ ਕਰਨਾ?
ਬੈਲੂਨ ਵੀ ਨਹੀਂ ਉੜਨਾ ਨਹੀਂ ਤਾਂ।
ਬੈਲੂਨ ਵੀ ਨਹੀਂ ਉੱਡਣਾ, ਬੈਲੂਨਾਂ 'ਚ ਤਾਂ ਗੈਸ ਭਰੀ ਹੋਊਗੀ, ਉੱਡ ਜਾਣਗੇ।
ਨਹੀਂ ਨਹੀਂ ਨਹੀਂ, ਜਦੋਂ ਪਾਣੀ ਪੈਣਗੇ ਉਦੋਂ ਪਾਣੀ ਦਾ ਤਾਂ ਜ਼ੋਰ ਜ਼ਿਆਦਾ ਹੋ ਜਾਊਗਾ, ਫਿਰ ਬੈਲੂਨ ਤਾਂ ਥੱਲੇ ਹੀ ਆ ਜਾਣੇ ਆ।
ਨਹੀਂ, ਮੀਂਹ ਐਵੇਂ ਥੋੜਾ ਥੋੜਾ ਪਊਗਾ ਬਸ, ਵੀ ਹਵਾ ਨਹੀਂ ਚੱਲੂਗੀ, ਫਿਰ ਪਤੰਗ ਨਹੀਂ ਉੱਡਣਗੇ, ਬੈਲੂਨ ਉੱਡ ਸਕਦੇ ਆ।
ਫਿਰ ਵੀ ਮੈਂ ਪਤੰਗ ਉਡਾ ਕੇ ਦੇਖ ਲੂੰਗਾ।
ਤੈਨੂੰ ਤਾਂ ਉਡਾਉਣੇ ਨਹੀਂ ਆਉਂਦੇ।
ਆਉਂਦੀ ਆ।
ਅੱਛਾ ਹੈ, ਸਾਫ ਆ ਮੌਸਮ।
ਮੈਨੂੰ ਵੀ ਆਉਂਦੇ ਆ।
ਜਨਾਬ ਜੀ ਕਹਿੰਦੇ ਸਾਫ ਆ ਮੌਸਮ, ਕੱਲ੍ਹ ਨੂੰ ਪਤਾ ਲੱਗੂਗਾ ਤਾਂ ਰਾਤੋਂ ਰਾਤ ਕੀ ਹੁੰਦਾ।
ਕੱਲ ਰਾਤ ਹੀ ਮੀਂਹ ਪੈ ਜੇ ਤੇ ਸੁਬਾਹ ਹਵਾ ਚੱਲਣ ਲੱਗ ਜੇ। ਚੱਲ।
ਉੱਤੇ ਖੋਲ ਲੈ, ਚੱਲ ਤੂੰ ਵੀ ਗੁੰਨੂ ਇੱਧਰ ਦੀ। ਬਾਏ।
ਬਾਏ ਬਾਏ ਮੰਮਾ।
ਬਾਰੀ ਬੰਦ ਕਰ।
ਉਹ ਭੱਜ ਗਿਆ, ਬਾਏ। ਗੁੰਨੂ ਮਿੰਟ ਲਾਉਂਦਾ ਭੱਜਣ ਲੱਗਿਆ ਸਕੂਲ ਤੋਂ।
ਨਾ ਕਰ ਬੰਦਿਆ ਮੇਰੀ ਮੇਰੀ, ਨਾ ਤੇਰੀ ਨਾ ਮੇਰੀ। ਇਹ ਦੁਨੀਆ ਚਾਰ ਦਿਨਾਂ ਦਾ ਮੇਲਾ, ਫਿਰ ਮਿੱਟੀ ਦੀ ਢੇਰੀ। ਢਾਹ ਦੇ ਮੰਦਰ, ਢਾਹ ਦੇ ਮਸਜਿਦ, ਢਾਹ ਦੇ ਜੋ ਕੁਝ ਢਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਮੈਂ ਸੁਣਿਆ ਰੱਬ ਦਿਲਾਂ ਵਿੱਚ ਰਹਿੰਦਾ।
ਅੱਜ ਫੇਰ ਆਲੂ ਦੇ ਪਰੌਂਠੇ ਗਾਇਸ, ਅੱਜ ਸਪੈਸ਼ਲ ਮੇਰੀ ਨਨਾਣ ਦੀ ਡਿਮਾਂਡ ਤੇ।
ਡਿਮਾਂਡ ਤੇ।
ਕੱਲ ਉਹਦਾ ਫੋਨ ਆਇਆ ਸੀ, ਕਹਿੰਦੀ ਕੱਲ ਮੈਂ ਆਉਣਾ, ਮੇਰੇ ਵਾਸਤੇ ਵੀ ਆਲੂ ਦੇ ਪਰੌਂਠੇ ਬਣਾਈ, ਰੋਜ਼ ਬਣਾਉਂਦੀ ਰਹਿੰਦੀ। ਉਹ ਬੈਠੀ ਤੇ ਖਾਈ ਜਾਂਦੀ, ਰੌਲਾ ਪਾਈ ਜਾਂਦੀ ਨਾਲ ਨਾਲ। ਡਰਾਉਣੀ ਆ ਤੂੰ ਤਾਂ ਜਵਾਕ ਨੂੰ।
ਨਾਲ ਰਹਿਣਾ ਪਊਗਾ ਤੈਨੂੰ ਨਾਲ।
ਹੋਰ ਰਹਿਣਾ ਬਹਾਨੇ ਨਾਲ ਹੁਣ ਤਾਂ ਮੌਕਾ।
ਅਸੀਂ ਰੱਖਣਾ ਹੈ।
ਹੈਂ?
ਰੱਖਣਾ ਹੈ ਤੈਨੂੰ ਉਹਨੇ।
ਆਪੇ ਕਿਸੇ ਨੂੰ ਸੱਦ ਕੇ ਖੜਾ ਲਿਆ ਕਰਨਗੇ ਘਰ।
ਮਿਲਦਾ ਨਹੀਂ ਕਿਸੇ ਤੋਂ।
ਸੁਬਾ ਕਾਲੂ ਕੱਢ ਦੇ ਕਰੂਗਾ।
ਆਏ ਨਾ ਅੱਗੇ ਕਰ ਮੈਨੂੰ, ਮੇਰੇ ਕੋਲ ਮੈਸਾਂ ਖਰਾਬ ਹੋ ਜਾਣਗੀਆਂ ਦੁੱਧੋਂ।
ਹਾਂ ਬਸ ਆ ਮੁੰਡਾ ਸੰਗੀ ਜਾਵੇ, ਉਹਦਾ ਕੋਈ ਨਹੀਂ।
ਉਹ ਵਿਚਾਰਾ ਉਵੇਂ ਬੈਠਾ ਹੈ।
ਮਾਮਾ ਮਾਮੀ ਕੋਲੇ ਆ, ਨਾਨਾ ਨਾਨੀ ਕੋਲੇ ਆ।
ਅਸੀਂ ਤਾਂ ਵਾਧੂ ਸੇਵਾ ਕਰ ਦਾਂਗੇ, ਰਹਿਣ ਵਾਲਾ ਬਣੇ।
ਅੱਜ ਭਾਈ ਸਾਡੇ ਮੁੰਡੇ ਦਾ 10ਵੀਂ ਦਾ ਪੇਪਰ ਆ, ਪੇਪਰ ਦਵਾਉਣ ਆਏ ਆ।
ਪੇਪਰ ਦਵਾ ਕੇ ਆਉਂਦੇ ਜਾ ਕੇ, ਖਾ ਕੇ ਪਰੌਂਠੇ ਛੱਡ ਕੇ ਆਉਂਦੇ ਆ ਸੈਂਟਰ 'ਚ।
ਉਧਰ ਲਾਈਟ ਚੱਲੀ ਜਾਂਦੀ ਹੈ। ਬਾਹਲੇ ਜ਼ਿਆਦਾ ਇੱਥੇ ਤਾਂ ਬਹੁਤ ਟ੍ਰੈਫਿਕ ਆ ਬਠਿੰਡੇ 'ਚ ਤਾਂ। ਉੱਡੀ ਫਿਰਦੀ ਹੈ ਦੁਨੀਆ ਬਈ, ਗੱਡੀਆਂ ਹੀ ਗੱਡੀਆਂ ਦਿਖਣਗੀਆਂ।
ਗੱਡੀਆਂ ਆਉਂਦੀਆਂ।
ਨੋਵਾ ਦਾ। ਇੱਥੇ ਤਾਂ ਫਿਰ ਇੰਨਾ ਤਾਂ ਟ੍ਰੈਫਿਕ ਆ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕਿਹਨੇ ਕੀ ਆ ਜਾਣਾ। ਉਹ ਦੇਖੋ ਜਮਾਂ ਗਈ ਗੱਡੀ ਤੋਂ, ਜਮਾਂ ਗਈ ਗੱਡੀ ਤੋਂ, ਜਮਾਂ ਗਈ ਗੱਡੀ ਦਾ ਤਾਂ ਬੁਰਾ ਹਾਲ ਹੋ ਗਿਆ। ਏਅਰ ਬੈਗ ਖੁੱਲ ਗਏ ਦੋਨੋਂ।
ਮੂਹਰੇ ਤੋਂ ਜਮੀ ਗਈ ਨੋਵਾ।
ਭਾਈ ਤਾਂ ਨਹੀਂ ਵਿੱਚ ਆ ਗਿਆ ਨਾ ਮਾਹੋ।
ਇਹ ਬੀੜ ਵਾਲਾ ਰਸਤਾ।
ਹਾਂ।
ਲਾਲ ਸਿੰਘ।
ਕਾਓ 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 ਕਿੰਨੀਆਂ ਇੱਥੇ ਸਾਰੇ ਇੱਥੇ ਛੱਡ ਜਾਂਦੇ ਹੋਣੇ ਆ, ਲਾ ਜਾਂਦੇ ਆ।
ਉਹਨੂੰ ਤਾਂ ਇਹ ਅੰਦਰ ਵੜ ਜਾਂਦਾ ਕਦੋਂ ਦਾ।
ਬੜਾ ਜ਼ਿਆਦਾ ਇਹ ਹੁਣ ਇਹ ਲਾਲ ਸਿੰਘ ਬਸਤੀ ਤੋਂ ਇਹਨੂੰ ਲਾਲ ਸਿੰਘ ਨਗਰ ਰੱਖਤਾ ਇਹਦਾ ਨਾਮ। ਇਸ ਏਰੀਆ ਦਾ ਪਹਿਲਾਂ ਕਹਿੰਦੇ ਹੁੰਦੇ ਸੀ ਨਾ। ਲਓ ਜੀ ਪਹੁੰਚ ਗਏ ਆਪਾਂ ਆਦਰਸ਼ ਸਕੂਲ। ਇੱਥੇ ਆ ਸਾਡੇ ਮੁੰਡੇ ਦਾ ਪੇਪਰ। ਕਿੱਥੇ ਜਾ ਕੇ ਹਾਂ, ਉੱਥੇ ਸਕੂਲ, ਉਹ ਸੀ ਸਕੂਲ। ਇਹਦਾ ਪੇਪਰ ਆ ਭਾਈ, 10th ਦਾ ਪੇਪਰ ਮੁੰਡੇ ਦਾ। ਛੱਡ ਕੇ ਆਨੇ ਆ, ਫਿਰ ਦੇਖਦੇ ਆ ਅੱਗੇ। ਬਹੁਤ ਬੱਚੇ ਪੇਪਰ ਦੇਣ ਆਏ ਹੋਏ ਆ। ਲਓ ਜੀ ਰੋਲ ਨੰਬਰ ਲੱਭ ਗਿਆ, 36 ਨੰਬਰ ਰੂਮ ਤੇ ਜਾਣਾ ਲੱਖੇ ਨੇ ਪੇਪਰ ਦੇਣ ਵਾਸਤੇ। ਲਓ ਜੀ ਚੱਲਦੇ ਹੁਣ ਘਰ ਨੂੰ। ਇੱਥੋਂ ਢਾਇਆ ਪੁਲ, ਇੱਧਰ ਹੈਗਾ। ਉਹ ਦੇਖੋ ਜੀ, ਇਸ ਪੁਲ ਨੇ ਸਾਨੂੰ ਬਹੁਤ ਲੇਟ ਕਰਾਇਆ, ਜਲਦੀ ਜਲਦੀ ਬਣਾਓ। ਅੱਛਾ ਉਹਨਾਂ ਨੇ ਹੁਣ ਕਰਤਾ ਜਮਾ ਹੀ ਸ਼ੁਰੂ ਕਰਤਾ ਕੰਮ, ਜਲਦੀ ਬਣਾ ਦੇਣਗੇ। ਸਾਲ ਤਾਂ ਕਿਤੇ ਗਿਆ ਨਹੀਂ ਫਿਰ ਵੀ।
ਠੰਡੀ ਸੜਕ ਆ ਗਈ ਬਠਿੰਡੇ ਦੀ।
ਇਹ ਆ ਜੀ ਬਠਿੰਡੇ ਦੀ ਠੰਡੀ ਸੜਕ।
ਇੱਥੇ ਬਰਫ਼ ਡਿੱਗਦੀ ਹੈ ਠੰਡੀ ਨੂੰ, ਸਾਡੀ ਭੈਣ ਕਹਿੰਦੀ
ਇੱਥੇ ਠੰਡੀ ਹਵਾ ਹੀ ਪੈਂਦੀ ਹੈ।
ਠੰਡੀ ਠੰਡੀ ਸੜਕ ਆ ਇਹ।
ਮੰਮੀ ਤਾਂ ਗਰਮਾਇਸ਼ ਆ, ਤੂੰ ਵੀ ਕਹਿੰਦੀ ਠੰਡੀ ਆ।
ਗਰਮੀਆਂ 'ਚ ਠੰਡੀ ਰਹਿੰਦੀ ਆ ਇਹ। ਹੁਣ ਤਾਂ ਦਰਖਤ ਝੜੇ ਪਏ ਆ, ਪੱਤੇ ਦਰਖਤ ਹਰੇ ਹੋ ਜਾਣਗੇ ਤਾਂ ਫੇਰ।
ਉਹ ਹਾਸਾ ਆਉਂਦਾ ਮੈਨੂੰ, ਕਹਿੰਦਾ ਆ ਜਾ ਪੇਪਰ ਦੇ।
ਮੈਂ ਬੱਚਿਆਂ ਨੂੰ ਲੈਣ ਚੱਲਿਆ ਸਕੂਲੋਂ, ਸਕੂਲ ਦਾ ਹੋ ਗਿਆ ਟਾਈਮ। ਜਨਾਬ ਜੀ ਗਏ ਹੋਏ ਆ, ਉਹ ਸਾਡਾ ਆਇਆ ਨਾ ਦੋਤਾ, ਉਹਦੇ ਐਗਜ਼ਾਮ ਆ 10th ਦੇ, ਉਹਦਾ 2 ਵਜੇ ਤੱਕ ਟਾਈਮ ਸੀਗਾ, ਉਹ ਹਜੇ ਉੱਧਰ ਗਏ ਆ ਉਹਨੂੰ ਲੈਣ ਵਾਸਤੇ। ਕਹਿੰਦੇ ਮੈਨੂੰ ਟਾਈਮ ਲੱਗ ਜੂਗਾ, ਤੂੰ ਲਿਆ। ਤੇ ਹੁਣ ਆਪਾਂ ਲੈਣ ਚੱਲਦੇ। ਰਲ ਮਿਲ ਕੇ ਵੀ ਕੰਮ ਕਰਨਾ ਪੈਂਦਾ ਸਾਰਾ, ਜਦੋਂ ਫਿਰ ਸਮਝਦੇ ਹੋ ਨਾ ਤੁਸੀਂ। ਤਾਂ ਹੁਣ ਮੈਂ ਬੱਚਿਆਂ ਨੂੰ ਲੈ ਕੇ ਆਉਂਦੀ ਹਾਂ, ਉਦੋਂ ਤੱਕ ਜਨਾਬ ਜੀ ਘਰੇ ਆ ਜਾਣਗੇ, ਫਿਰ ਆਪਾਂ ਕੁਛ ਖਾਣੇ ਪੀਣੇ ਆ। ਲਓ ਜੀ, ਮੈਂ ਜਵਾਕਾਂ ਨੂੰ ਲੈ ਕੇ ਘਰੇ ਵੀ ਆ ਗਈ। ਜਨਾਬ ਜੀ ਹਜੇ ਤੱਕ ਪਹੁੰਚੇ ਨਹੀਂ। ਆ ਗਏ ਪਾਪਾ?
ਆ ਗਏ।
ਹੁਣ ਆਇਆ। ਇੰਨੇ ਦੂਰ ਦਾ ਰਸਤਾ, ਕਾਹਦਾ ਪੁਲ ਬੰਦ ਆ, ਬੰਦਾ ਪਹੁੰਚਦਾ ਕਰਦਾ ਹੀ ਮਸਾਂ ਇੰਨਾ ਟਾਈਮ।
ਹੁਣੇ ਆਏ?
ਹੋਰ ਕਿਹੜੀ ਗਲੀ ਵਿੱਚ ਸੀ?
ਉਹ ਗਲੀ ਵਿੱਚ ਦੀ ਆਏ ਤੁਸੀਂ?
ਜੁਝਾਰ ਨਗਰ।
ਜਿਹੜੇ ਤੇ ਆਉਂਦੇ ਹੁੰਦੇ ਆ?
ਬਿੰਦਰ ਆਂਟੀ ਕੇ ਵਾਲੀ।
ਅੱਛਾ, ਉੱਧਰ ਦੀ ਆਇਆ।
ਤੁਸੀਂ ਕਿੱਧਰ ਦੀ ਆਏ?
ਜਿੱਦਾਂ ਜਵਾਕਾਂ ਲੈ ਕੇ ਆਉਣਾ ਹੁੰਦਾ।
ਲੱਖਾ ਲੇਟ ਹੋ ਗਿਆ ਸੀ।
ਹੂੰ।
ਕਿਵੇਂ ਹੋਇਆ ਪੇਪਰ? ਠੀਕ ਹੋਇਆ? ਆਉਂਦਾ ਸੀ?
ਜਿਹੜਾ ਕੀ
ਨਕਲ ਚੱਲੀ ਸੀ? ਹਾਂ ਹਾਂ।
ਸਵਾਰੀ ਕੱਟ ਕੇ ਦੇਖਾ।
ਸੈਬੂ ਕੱਟ ਗਾਜਰਾਂ, ਸੈਬੂ ਬਣਾਊਗਾ ਅੱਜ ਦੀ ਸਬਜ਼ੀ।
ਇੱਥੋਂ ਫੜ ਕੇ
ਗੁੰਨੂ ਤਾਂ ਪੜਨ ਚ ਬੀਜੀ ਹੈ ਨਾ ਅੱਜ, ਸੈਬੂ ਵਿਹਲਾ।
ਪੇਪਰ ਕਾਹਦਾ ਪਰਸੋਂ?
ਇੰਗਲਿਸ਼ ਦਾ।
ਕੱਲ ਬਸੰਤ ਆ।
ਮੁੜ ਗਈ, ਮੁੜ ਗਈ ਪਾਈਪ, ਮੁੜ ਗਈ ਤੇਰੇ ਕੋਲੇ ਹੀ।
ਸਾਡੇ ਤੇ ਨਾ ਛਿੱਟੇ ਪਾ ਦੀ ਮਾਲੀ, ਜਿੱਥੇ ਜਿੱਥੇ ਟੁੱਟੀ ਆ। ਹੋਰ ਇੱਧਰ ਨੂੰ ਪਿਚਕਾਰੀ ਚੱਲ ਜੇ
ਪਿਚਕਾਰੀ ਤਾਂ ਚੱਲਣੀ ਆ, ਹੋਲੀ ਆ ਗਈ।
ਹਨਾ ਵੀ।
ਪਿਚਕਾਰੀ ਤਾਂ ਚੱਲਣੀ।
ਤੁਹਾਡੇ ਨੌ ਕਰਨਾ ਵੱਧ ਜਾਂਦੇ ਆ
ਵਿਹਲੇ ਵਿਹਲੇ ਰਹਿ ਕੇ
ਹੈ ਡੈਡੀ? ਕੰਮ ਕਰਿਆ ਕਰੋ।
ਕੱਟ ਦਾ ਮੂੜੀ ਓਏ, ਕੱਟ ਦੀ ਮੂੜੀ, ਕੱਟ ਦੀ ਮੂੜੀ।
ਪਾਣੀ ਦਿਆ ਕਰੋ।
ਆ ਗਮਲਿਆਂ ਨੂੰ ਪਾਣੀ ਪਾਈਪ ਲਾਉਣੀ ਨਹੀਂ ਹੁੰਦੀ
ਇਹ ਕੂੜਾ ਕਿੱਥੇ, ਇਹ ਕੂੜਾ ਕਿੱਥੇ ਛੱਡਦਾ?
ਚੁੱਪ ਕਰ, ਸੁਣ ਲੈਣ ਤੇ ਗੱਲ।
ਅੱਗੇ ਪਾਣੀ ਲਾਉਂਦੇ ਹੁੰਦੇ ਸੀਗੇ।
ਹੈ? ਪਾਣੀ ਲਾਇਆ ਕਰੋ ਗਮਲਿਆਂ ਨੂੰ। ਹੈ
ਗਿਰਨੇ ਵਾਸਤੇ।
ਨਹੀਂ ਡਿੱਗਦੇ, ਕਿਉਂ ਡਿੱਗਣਗੇ? ਡੈਡੀ ਸਾਡਾ ਸਟਰੋਂਗ ਬੰਦੇ ਆ।
ਜਦੋਂ ਆ ਪੱਟ ਸਕਦੇ ਆ ਕਿਆਰੀਆਂ, ਆ ਪੱਟੀ ਵੀ ਉਹਨਾਂ ਦੀ ਲੋਟ ਨਹੀਂ ਆਈ ਕਿਆਰੀ।
ਆਹੋ, ਆਪੇ ਪੱਟ ਦਿੰਦੇ ਸੀਗੇ ਕਹੀ ਚੱਕ ਕੇ ਦੁਪਹਿਰੇ ਹੀ, ਦੁਪਹਿਰੇ ਹੀ ਹਨਾ।
ਚੱਕ ਕੇ ਚੱਲ ਕੇ ਲੱਗ ਜਾਂਦੇ ਸੁੱਟ ਕੇ।
ਉਹ ਵੀ ਲੈ ਕੇ ਆਉਣੀ ਆ ਆਪਾਂ, ਅਰੇ ਵੀ ਲੈ ਕੇ ਆਉਣੀ ਆ ਗੱਡੀ ਤੇ ਜਾ ਕੇ।
ਨਾ ਇੱਕ ਦਿਨ ਤਾਂ ਸੁੱਤੇ ਪਏ ਉੱਠੇ ਨਹੀਂ ਸੀ ਆਪਾਂ।
ਮੰਮੀ, ਉਹ ਕਿੱਥੇ ਰੱਖਾਂ?
ਬੋਰੀਆਂ ਰੇਹ ਦੀਆਂ ਲਿਆਣੀਆਂ। ਚੱਲ ਮਿੰਟੂ।
ਇਹਦੇ ਚ ਰੱਖ ਦਾ।
ਕੱਟਤੀ।
ਕੀ ਬੰਦੇ ਨੂੰ ਬਣਾ ਦਿੰਦਾ ਬੰਦਾ ਬਿਮਾਰ ਹੋ ਕੇ।
ਕੱਟ ਚੰਗੀ ਤਰ੍ਹਾਂ।
ਕੱਟਤੀ।
ਕੀ ਸ਼ਕਲ ਬਣਾਤੀ।
ਕੱਟ।
ਸੌਰੀ।
ਹੁਣ ਮੈਂ ਨਾਰ ਕੱਟ ਕਟਾਉਂਦੇ ਆ ਦਾੜੀ, ਹੁਣ ਕਹਿੰਦੇ ਮੈਂ ਰੱਖਣੀ ਹੈ।
ਹੁਣ ਦਾੜੀ ਵੱਡੀ ਰੱਖਣੀ ਆ।
ਟੱਟਰੀ ਵਾਲੇ ਬਾਬੇ ਨੇ ਕਿਹਾ ਦਾੜੀ ਲੰਬੀ ਰੱਖਣੀ, ਉਹ ਲਾਈਟ ਨਹੀਂ ਕਹਿੰਦੀ ਗੱਡੀ ਤੇ ਆਪਣੀ ਵੀ ਜਾਂ ਰੋਸ਼ਨੀ ਪੈਂਦੀ।
ਧੁੱਪ ਪੈਂਦੀ ਹੈ।
ਧੁੱਪ ਨਾਲ ਪੈ ਰਹੀ ਹੈ।
ਮਾਲੀ ਚਾਦਰ ਕਿਹਾ ਸੀ ਤੈਨੂੰ, ਚਾਦਰ ਫੜਾਈ, ਭੁੱਲ ਗਈ।
ਕੋਈ ਚੱਕਰ।
ਗਿੱਲੀ ਹੈ।
ਉਹ ਹਮਾਰੀ ਚਾਦਰ ਗਿੱਲੀ ਤਾਂ ਕਿੱਥੇ ਹੋਣੀ, ਰਾਤ ਦੀ ਪਈ।
ਮਾਲੀ ਨੂੰ ਚਾਹ ਵੀ ਨੀ ਬਣਾ ਕੇ ਦਿੱਤੀ ਅੱਜ ਤੱਕ।
ਕੋਈ ਨਾ,
ਇੱਕ ਅੱਧੇ ਦਿਨ।
ਚੱਲਦਾ ਕਦੇ ਕਦੇ, ਹਨਾ ਵੀ ਡੈਡੀ?
ਅੱਜ ਮੇਰਾ ਮੂਡ ਹੀ ਨਹੀਂ ਹੈਗਾ।
ਓ ਡੈਡੀ,
ਪਹਿਲਾਂ ਇਹਨਾਂ ਨੂੰ ਬਣਾ ਕੇ ਦਿੱਤੀ ਹੈ ਆ ਕੇ।
ਬਾਪੂ ਬਣਾ ਕੇ ਦਿੰਦਾ ਹੁੰਦਾ ਸੀਗਾ ਮਾਲੀ ਨੂੰ,
ਡੈਡੀ ਹੈ,
ਹੈਂ?
ਦਿੰਦਾ ਹੁੰਦਾ ਸੀ ਨਾ ਡੈਡੀ ਬਣਾ ਕੇ ਦਿੰਦੇ ਹੁੰਦੇ ਸੀਗੇ।
ਡੈਡੀ ਬਣਾ ਕੇ ਦਿੰਦੇ ਹੁੰਦੇ ਸੀ ਚਾਹ। ਮਾਲੀ ਕਹਿੰਦਾ ਮੈਂ ਚਾਹ
ਅੱਜ ਮਾਲੀ ਮੈਂ ਕਿਹਾ ਚਾਹ ਵੀ ਨਹੀਂ ਬਣਾ ਕੇ ਦਿੱਤੀ, ਮੇਰਾ ਅੱਜ ਚਿੱਤ ਨਹੀਂ ਕਰਦਾ ਵੇ।
ਡੈਡੀ ਬਣਾ ਕੇ ਦੇਣਗੇ।
ਡੈਡੀ ਬਣਾ ਕੇ ਦੇਣਗੇ ਨਾ। ਲੈ, ਅੱਗੇ ਬਣਾ ਕੇ ਤਾਂ ਦਿੰਦੇ ਸੀਗੇ,
ਅੱਜ ਦਾਦੂ ਨਹੀਂ ਮਿਲਾ ਕੇ
ਦਿੰਦੇ ਸੀ ਨਾ ਤੈਨੂੰ ਤਾਂ।
ਦਿੰਦੇ ਸੀ।
ਹਾਂ, ਦੇਖ ਲਓ, ਮਾਲੀ ਵੀ ਕਹਿੰਦਾ ਗਾ ਚਲੋ ਬਣਾ ਕੇ।
ਮਾਲੀ ਪੀਣੀ ਹੈ, ਬਣਾਵਾਂ? ਜੇ ਤਾਂ ਹਲੇ ਹੈਗਾ ਇੱਥੇ ਬਣਾ ਦਿੰਨੀ ਆ ਹੁਣੇ। ਲੱਗੇਗਾ ਫਿਰ ਬਣਾਉਣੀ ਆ, ਲਿਆਉਣੀ ਬਣਾ ਕੇ ਫਿਰ।
ਕੱਟਤੀ ਗਾਇਸ।
ਕੱਟਤੀ,
ਹਾਂ ਬਈ,
ਸਰਾਣੇ ਕਵਰ ਇੱਥੇ ਪੈ ਕੇ ਮੈਂ ਲੈ ਗਈ ਅੰਦਰ
ਸਾਰੇ ਕੰਮ ਲੱਗੇ ਹੋਏ ਆ।
ਓ
ਸੁਖਜੀਤ ਕਵਰ ਸਰਾਣੇ ਦੇ।
ਕੀ ਚੀਜ਼ ਹੈ ਨਹੀਂ ਇੱਥੇ ਤਾਂ, ਅੰਦਰ ਹੀ।
ਮੈਂ ਲੈ ਗਿਆ ਸੀਗਾ,
ਲੈ ਗਿਆ ਸੀ।
ਤੂੰ ਲੈ ਗਿਆ,
ਬਹੁਤ ਸੋਹਣਾ ਪੁੱਤ ਮੇਰਾ, ਕਿੱਥੋਂ ਆਇਆ ਮੇਰਾ ਏਡਾ ਸਿਆਣਾ ਪੁੱਤ ਬਣਿਆ। ਨਜ਼ਰ ਨਾ ਲਾਈ ਤੇਰੇ ਪੁੱਤ ਨੂੰ।
ਇੱਥੋਂ ਕੱਟਤਾ ਸਾਰਾ ਉਤਰ ਗਿਆ।
ਇਹ ਤਾਂ ਬਹੁਤ ਸਿਆਣਾ ਹੈ, ਇਹ ਕੁੜੀ ਹੋਣੀ ਚਾਹੀਦੀ ਸੀ, ਉਹ ਮੁੰਡਾ ਹੋਣੀ ਚਾਹੀਦੀ ਸੀ।
ਕਿਆ?
ਹੋਰ ਭੰਗੜਾ ਪਾਉਂਦੀ, ਮੁੰਡਾ ਹੀ ਆ ਉਹ। ਤੂੰ ਕੁੜੀਆਂ ਦੇ ਕੰਮ ਕਰਦਾ, ਸਬਜ਼ੀ ਕੱਟ ਲਈ, ਉਹ ਕਰ ਲਈ, ਹੁਣ ਤਾਂ ਮੁੰਡੇ ਵੀ ਕੱਟ ਕੇ ਦਿੰਦੇ।
ਰੈਸਪੀ ਬਣਾ ਲੈਂਦਾ ਹੈ।
ਰੋਟੀ ਬਣਾ ਲੈਂਦੀ ਆ ਉਹ।
ਮੈਨੂੰ ਤਾਂ ਪੀਜ਼ੇ ਵੀ ਰੈਸਪੀ ਆਉਂਦੀ ਹੈ।
ਹਮ।
ਹਾਂ,
ਬਸ ਉਹਨੇ ਮਾੜੀ ਜਿਹੀ ਕੱਟ ਤਾਂ ਦਿੱਤੀ ਹੁਣ, ਹੁਣ ਦੂਜੇ ਪਾਸੇ।
ਰੋਟੀ ਲੈ ਲਓ, ਠੀਕ ਹੈ। ਹੁਣ ਵੇਲ ਲਓ।
ਤੂੰ ਇਹਨੂੰ ਗੱਲਾਂ ਉਹ ਲੱਖੇ ਵੀਰਾਂ ਨੂੰ ਸੁਣਾਇਆ ਕਰ, ਫਿਰ ਉਹਦਾ ਜੀ ਲੱਗਿਆ ਰਹੂਗਾ। ਸੁਣ ਗਿਆ?
ਰੈਸਪੀ ਆਊਗੀ ਤਾਂ ਫਿਰ ਤਾਂ ਸੁਣਾਉਂਗਾ।
ਪੜ੍ਹੀ ਜਾਂਦਾ ਵਿਚਾਰਾ ਤਾਂ, ਬਿਜ਼ੀ ਹੁੰਦਾ।
ਹੁਣ ਤਾਂ ਬੜਾ ਬੜਾ ਦੱਸ ਤਾਂ ਦੇ ਕੇ ਮੋਬਾਈਲ
ਪੜਨ ਬਿਠਾਤਾ ਵਿਚਾਰੇ ਨੂੰ।
ਪੈਰਾਂ ਦੇ ਕੱਟੇ
ਪੜ੍ਹਨ ਨਹੀਂ ਤਾਂ ਆਇਆ ਵੀਰਾ ਇੱਥੇ।
ਕੱਟ ਦੇਣੀ ਤੂੰ ਹੋਰ ਕੋਈ।
ਹਾਂ,
ਪੜ੍ਹਨ ਨਹੀਂ ਆਇਆ, ਪੇਪਰ ਦੇਣ ਆਇਆ।
ਕੱਲ ਨੂੰ ਤੁਹਾਡੀ ਦਾੜੀ ਵੀ ਕਟਾ ਦੇਣੀ ਹੈ, ਠੀਕ ਹੈ ਨਾ? ਬਹੁਤ ਵੱਧ ਗਈ ਹੁਣ ਨਾ, ਉਹ ਕੀ
ਨਹੀਂ ਕਢਵਾ ਦੇਵਾਂਗੇ ਅਸੀਂ, ਕਢਵਾ ਦੇਵਾਂਗੇ।
ਮੂੰਹ 'ਚ ਪੈਣ ਲੱਗ ਜਾਣਗੇ ਵਾਲ ਮੁੱਛਾਂ ਵਾਲੇ।
ਮੂੰਹ ਤੇ ਜਾਇਆ ਕਰਨਗੇ ਫਿਰ।
ਹੱਸਣਾ ਨੀਗਾ।
ਦਿਨ ਲੰਬੀ ਰੱਖਣੀ ਆ ਇਹ ਇੱਥੇ ਤੱਕ। ਹਾਂ, ਲੰਬੀ ਕਰਨੀ ਹੈ, ਲੰਬੀ ਕਰਨੀ ਹੈ।
ਕਿੱਥੋਂ ਤੱਕ? ਹਾਂ, ਨਹੀਂ, ਆਪਾਂ ਕੱਲ ਕਟਾ ਦੇਣੀ ਹੈ। ਕੱਲ੍ਹ ਕੀ ਵਾਰ ਆ? ਬੁੱਧਵਾਰ। ਹਾਂ, ਕੱਲ ਨੂੰ ਕਟਾ ਦੇਣੀ ਹੈ, ਠੀਕ ਹੈ? ਸੁਬਹ ਸਦਿਆਂ ਉੱਠ ਜਾਓ।
ਆ ਬੁੱਧਵਾਰ ਓਏ, ਬੁੱਧਵਾਰ ਬਾਰੇ ਦਾ ਤਾਂ
ਮਾਲੀ ਚਾਹ ਬਣਾ ਕੇ ਦੇਵਾਂ ਨੀ ਇੱਕ ਮਿੰਟ
ਇੱਥੇ ਮੈਂ ਰੱਖੂੰਗਾ ਨਹੀਂ ਪਤਾ ਹੈ ਟੁੱਟੀ ਹੋਈ ਸੀ।
ਸੀਗੀ। ਇੱਧਰ ਜਨਾਬ ਜੀ ਦੇਖੋ, ਬਾਪੂ ਦੀ ਸੇਵਾ ਕਰਨ ਲੱਗੇ ਹੋਏ ਆ। ਥੋੜੇ ਦਿਨਾਂ ਚ ਡੈਡੀ ਦੇ ਨਹੁੰ ਵੱਧ ਜਾਂਦੇ ਆ, ਫਿਰ ਉਹ ਕੱਟਣੇ ਹੁੰਦੇ ਆ, ਆਪਣੀ ਜ਼ਿੰਮੇਵਾਰੀ ਹੈ ਨਾ।
ਦਾਦ ਪਾਪਾ ਦੇ ਪਾਪਾ ਹੁਣ ਪਾਪਾ ਦੋ ਦੋ ਪਾਪਾ ਕਰ ਆ ਗਏ ਹੋਰ ਦੋ ਦੋ ਮੰਮੀ ਆ ਗਈ।
ਡੈਡੀ ਨੂੰ ਆਈ ਜਾਂਦਾ ਹਾਸਾ। ਆ ਇਹਦਾ ਪਾਪਾ, ਉਹਦਾ ਪਾਪਾ ਹਨਾ ਸਭੂ, ਆ ਮੇਰਾ ਪਾਪਾ ਕਿਆ
ਹਾਂ, ਕੌਣ?
ਆ ਮੰਮੀ, ਤੁਹਾਡਾ ਪਾਪਾ ਤਾਂ ਉੱਥੇ ਆ ਮੁੱਛੇ।
ਹਾਂ, ਉਹ ਪਾਪਾ ਤੇਰੇ ਮਿੰਟੂ ਪਾਪਾ, ਉਹ ਪਾਪਾ ਦਾ ਪਾਪਾ ਦੇ।
ਕੱਟਦੀ ਓਏ ਮੂਲੀ ਓਏ।
ਪਿਓ ਪੁੱਤ ਤੇ ਪੋਤਾ ਹੋਏ ਇਕੱਠੇ।
ਪਿਓ ਪੁੱਤ, ਪਿਓ ਪੁੱਤ ਪੁੱਤ।
ਉਹ ਪਾਪਾ ਦੇ ਪਾਪਾ ਗਿਆ, ਉਹ ਤੇਰੇ ਪਾਪਾ, ਪਿਓ ਪੁੱਤ ਤੇ ਪੋਤਾ, ਤਿੰਨ ਪੀੜ੍ਹੀਆਂ ਇਕੱਠੀਆਂ ਹੋ ਗਈਆਂ। ਹੁਣ ਆਪਾਂ ਸੈਬੂ ਦਾ ਵਿਆਹ ਕਰਾਂਗੇ ਡੈਡੀ, ਫਿਰ ਪੜਪੋਤਾ ਆਊਗਾ ਤੁਹਾਡਾ ਨਾ।
ਮੈਂ ਤਾਂ ਵਿਆਹ ਹੀ ਨਹੀਂ ਕਰਵਾਉਣਾ।
ਆਹ ਦੇਖ ਲਓ ਲੈ, ਫਿਰ ਪੜਪੋਤਾ ਕਿਵੇਂ ਆਊਗਾ ਦਾਦੂ ਦਾ?
ਉਹ ਕਹਿੰਦਾ ਵਿਆਹ ਹੀ ਨਹੀਂ ਕਰਾਉਣਾ ਮੈਂ।
ਨਹੀਂ,
ਅਸੀਂ ਅਗਲੀ ਪੀੜ੍ਹੀ ਵੀ ਤਾਂ ਲੈ ਕੇ ਆਉਣੀ ਆ, ਪੜਪੋਤਾ ਬਾਪੂ ਦਾ।
ਤੇਰੇ ਪੁੱਤ ਵੀ ਹੁੰਦਾ ਯਾਰ। ਨਹੀਂ, ਰੂਪ ਹੈਗੇ।
ਲੈ, ਉਹਨਾਂ ਦੇ ਘਰੇ ਆਊਗਾ, ਉਹਨਾਂ ਦਾ ਪੜਪੋਤਾ ਆਊਗਾ,
ਗੁੰਨੂ ਦਾ ਵਿਆਹ ਕਰ ਦਾਂਗੇ।
ਫਿਰ ਦੋਤਾ ਆਊਗਾ।
ਦੋ ਤਾਂ ਹੋਰ ਕੁੜੀ ਵੀ ਤਾਂ ਆਊਗੀ। ਦੋਨੋਂ ਆਣਗੇ, ਕੁੜੀ ਹੋਰ ਮੁੰਡਾ।
ਅੱਛਾ, ਆ ਸਾਨੂੰ ਤੇਰਾ ਵੀ ਚਾਹੀਦਾ।
ਕਿਉਂ?
ਨਹੀਂ, ਕਿਉਂ ਨਹੀਂ? ਕੱਟ ਗਏ, ਡਨ।
ਯਾ।
ਸਾਰੀ ਕੱਟੀ ਗਈ, ਥੋੜੀ ਜਿਹੀ ਨਹੀਂ ਹੋ ਰਹੀ ਮੇਰੀ।
ਲਓ ਜੀ,
ਹਾਂਜੀ।
ਮੈਂ ਵੀ ਕਰਤੀ ਮੂਲੀ, ਦੇਖੋ।
ਇਹਨੇ ਵੇਖ ਲਓ ਗਾਜਰ ਦਾ ਕੀ ਲਿਆ ਦੇ। ਸਬਜ਼ੀ ਕੱਟਾਂ ਮੈਂ, ਸਬਜ਼ੀ ਕੱਟਣ ਬੈਠੀ ਸੀ ਗਾਈਜ਼ ਮੈਂ ਇੱਥੇ, ਜਨਾਬ ਜੀ ਕੱਟ ਰਹੇ ਸੀ ਡੈਡੀ ਦੇ ਨਾਂ। ਮੈਂ ਕਿਹਾ ਮੈਂ ਸਬਜ਼ੀ ਕੱਟਦੀ ਆ। ਮੁੰਡਾ ਸਾਡਾ ਪੜ੍ਹੀ ਜਾਂਦਾ ਫੋਨ ਤੇ।
ਹਾਂ।
ਕੱਲ ਉਹਦਾ ਪੇਪਰ ਆ। ਕਾਹਦਾ ਪੇਪਰ ਆ ਕੱਲ? ਸਰੀਰਕ ਸਿੱਖਿਆ ਦਾ, Physical education.
ਕਿਹੜਾ? Gunnu ਤਾਂ ਬਾਅਦ ਚੋਂ ਸਟਾਰਟ ਹੋ ਜਾਣਾ ਵੀਰੇ ਦੇ ਪੇਪਰ। ਬਾਅਦ ਚੋਂ ਕੀ ਹੋਇਆ?
ਵੀਰੇ ਦੇ ਪੇਪਰ ਤਾਂ ਲਗਾਤਾਰ ਹੀ ਆ, ਕੋਈ ਛੁੱਟੀ ਨਹੀਂ ਗੀ, ਡੇਲੀ ਆ।
ਕਿੰਨੀ ਤਰੀਕ ਤੱਕ?
ਕਦੋਂ ਤੱਕ ਆ ਲੱਖੇ ਪੇਪਰ? ਲਾਸਟ ਪੇਪਰ 23 ਨੂੰ, 23।
ਤੇਈ ਕਿੰਨੇ ਹੁੰਦੇ ਆ? ਹੁਣ ਤੇ 3 ਤੱਕ, ਮਈ ਤੱਕ।
ਨਹੀਂ, 23 ਆਹੀ ਫੈਬ। ਸਭ ਤੇਰੇ ਸਿਰ 'ਚ ਉਹ ਸੂਰਜ ਦੇਵਤਾ ਜੀ ਆ, ਜਾ ਰਹੇ ਉਹ, ਸਨਸੈਟ ਹੋ ਰਿਹਾ, ਦਿਖ ਰਿਹਾ ਨਾ ਤੁਹਾਨੂੰ ਗਾਇਸ? ਡੈਡੀ ਕੱਲ ਨੂੰ ਆਦਾ Vlog ਦੇਖਣਗੇ ਨਾ, ਫਿਰ ਹੱਸਣਗੇ। ਉਹ ਫੇਰ ਹੱਸ ਪਏ। ਦੇਖਦੇ ਹੁੰਦੇ Vlog? ਨਹੀਂ, ਕਿਉਂ ਨਹੀਂ ਦੇਖਦੇ? ਦੇਖਦੇ ਤਾਂ ਹੁੰਦੇ ਆ, ਦੇਖਦੇ ਹੁੰਦੇ ਆ ਨਾ। ਹਾਂ, ਕੱਲ ਨੂੰ ਤੁਹਾਡੀ Video ਆਊਗੀ ਟੀਵੀ ਤੇ, ਠੀਕ ਹੈ?
ਫੇਮਸ ਹੋ ਜਾਓਗੇ।
ਫੇਮਸ ਹੋ ਜਾਓਗੇ। ਸੈਬੂ ਕਹਿੰਦਾ ਮੈਂ ਦੇ ਦਿੰਨੀ ਆ, ਮੈਂ ਦੇ ਦਿੰਨੀ ਆ।
ਕੀ ਚਾਹੀਦਾ?
ਲੱਖਿਆ, ਕੁਰਸੀ ਅੱਗੇ ਕਰ ਦੇ ਡੈਡੀ ਦੇ ਪੈਰ ਰੱਖਣ ਵਾਸਤੇ। ਆਹ ਕੁਰਸੀ ਦੇ ਦੇ, ਹੋ ਇੱਧਰ ਨੂੰ ਕਰ ਦੇ ਸਿੱਧੀ। ਚੱਲ ਰਹਿਣ ਦੇ ਬਸ।
ਸੇਮ ਕੀਤਾ।
ਗੁੰਨੂ, ਤੇਰਾ ਡਰਾਇੰਗ ਦਾ ਪੇਪਰ ਆ ਜਿਹੜਾ ਤੂੰ ਡਰਾਇੰਗ ਕਰੀ ਜਾਨੀ ਆ?
ਹਾਂਜੀ, ਡਰਾਇੰਗ ਦਾ ਪੇਪਰ ਮੈਂ ਦਿੱਤਾ ਇਹਨੂੰ ਪੇਪਰ।
ਇੰਗਲਿਸ਼ ਚੋਂ ਭਾਵੇਂ ਨਾ ਫੇਲ ਹੋ ਜੇ ਆਪਾਂ।
ਮੈਨੂੰ ਟੂਟੀ ਬੰਦ ਕਰਕੇ ਆ।
ਪਾਣੀ ਆ ਗਿਆ ਗੁੰਨੂ।
ਮੋਏ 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 ਮੋਏ।
ਇੱਧਰ ਮੋਏ ਮੋਏ।
ਬਾਰਾਂ ਸੀ ਮੋਏ ਮੋਏ ਕਰਤੀ ਵੀਰੇ ਦੇ ਮੋਟਰ ਛੱਡ ਕੇ ਲੈ ਆਉਂਦੀ।
ਮੋਟਰ ਛੱਡਣੀ ਆ, ਜਲਦੀ ਬੰਦ ਕਰ, ਛਿੱਟੇ ਪੈ ਜਾਣਗੇ। ਸੈਬੂ ਦਾ ਵੀ ਇੰਗਲਿਸ਼ ਦਾ ਪੇਪਰ ਆ ਭਾਈ, ਤੇ ਗੁੰਨੂ ਦਾ ਵੀ ਇੰਗਲਿਸ਼ ਦਾ ਪੇਪਰ ਆ।
ਮੇਰਾ ਵੀ ਇੰਗਲਿਸ਼ ਦਾ, ਬਸ ਮੈਂ ਆ ਥੋੜਾ ਟਾਈਮ ਰਹਿ ਵਿਹਲਾ ਹੋ ਜੂ, ਫਿਰ ਮੈਂ ਪੜ੍ਹੂੰ।
ਅੱਛਾ ਜੀ,
ਪੈਸੇ ਦੇ।
ਕਾਹਦੇ ਵਾਸਤੇ?
ਕਿਰਾਇਆ ਦੇ ਕੇ ਆਈਏ ਅਕੈਡਮੀ ਦਾ। ਚਾਹੀਦਾ ਕਿ ਪੈਸੇ ਕਿਸੇ ਨੂੰ?
ਦੇ ਦਿਓ ਮੈਨੂੰ,
ਹੈਂ, ਪੈਸੇ ਚਾਹੀਦੇ ਕਿਸੇ ਨੂੰ?
ਦੇ ਦਿਓ ਮੈਨੂੰ, ਦੇ ਦਿਓ
ਕਿਰਾਇਆ ਕੌਣ ਦੇਊਗਾ? ਸਭੋ ਲੈ।
ਮੈਨੂੰ, ਦੇ ਦਿਓ ਕਿਰਾਇਆ, ਮੈਂ ਸ਼ਾਪਿੰਗ ਕਰ ਲੂੰਗੀ। ਲੋ ਗਾਈਜ਼, ਆਪਾਂ ਨੂੰ ਮਿਲ ਗਏ ਪੈਸੇ, ਆਪਾਂ ਕਰਾਂਗੇ ਹੁਣ ਸ਼ਾਪਿੰਗ, ਵੈਲੈਂਟਾਈਨ ਦੀ ਸ਼ਾਪਿੰਗ ਕਰਾਂਗੇ।
ਕਿੰਨੇ ਆ? ਰੁਕ ਜਾਓ।
ਉਹ ਕੱਲ੍ਹ ਵੈਲੈਂਟਾਈਨ ਡੇ ਹੈ,
500, 1000,
ਕੱਲ੍ਹ ਨੂੰ ਵੈਲੈਂਟਾਈਨ ਦੇ ਨਾਲ ਨਾਲ ਇੱਕ ਹੋਰ ਡੇ ਵੀ ਆ, ਕਿਹਨੂੰ ਕਿਹਨੂੰ ਯਾਦ ਆ?
500, 1000। ਮੈਨੂੰ ਪਤਾ ਹੈ, ਦੱਸਦਾ।
ਦੱਸੋ।
ਬਸੰਤ ਪੰਚਮੀ,
ਇੱਕ ਹੋਰ ਆ,
ਵੈਲੈਂਟਾਈਨ ਡੇ।
ਇੱਕ ਹੋਰ ਆ,
ਉਹ ਨਹੀਂ ਪਤਾ। ਹਲੋ।
ਤੁਹਾਡੀ ਮਾਮੀ ਦਾ ਬਰਥਡੇ ਹੈ।
ਹਾਂ ਸੱਚ।
ਇੱਕ ਹੋਰ ਆ।
ਹੋਰ ਇੰਨੇ ਕੇ ਪੈਸੇ ਮੇਰੇ ਹੋ ਗਏ। ਲੱਖੇ
ਇੰਨੇ ਕੁ ਨਹੀਂ ਕਰਨੇ, ਸਾਰੇ ਦੇ ਦੇ।
ਹੋਰ ਦੱਸ ਕੀ ਹੈ?
ਲੱਖੇ ਵਾਲੇ, ਲੱਖੇ ਵੀਰੇ ਵਾਲੇ।
ਦੱਸੋ।
ਪਤਾ ਨਹੀਂ, ਅਸੀਂ ਦੋਨੋਂ ਸ਼ਾਪਿੰਗ ਕਰ ਲਾਂਗੇ।
ਪਾਣੀ ਅੰਸੇ ਵੀ ਮੈਨੂੰ ਲੱਗਦਾ ਟੂਟੀ ਚੱਲੀ ਜਾਂਦੀ ਹੈ, ਕਿੱਥੋਂ ਆ ਰਿਹਾ ਪਾਣੀ ਦੀ ਆਵਾਜ਼? ਤੁਹਾਨੂੰ ਵੀ ਨਹੀਂ ਯਾਦ? ਤੁਹਾਨੂੰ ਵੀ ਨਹੀਂ ਯਾਦ? ਸਭ ਨੂੰ ਵੀ ਨਹੀਂ ਯਾਦ? ਕੱਲ੍ਹ 14 ਤਰੀਕ ਨੂੰ ਉਹ ਹੋਇਆ ਸੀ ਪੁਲਵਾਮਾ ਦਾ ਹਮਲਾ, ਕਿੰਨਾ ਖਤਰਨਾਕ ਹੋਇਆ ਸੀਗਾ ਤੇ ਕਿੰਨੇ ਲੋਕਾਂ ਦੇ ਘਰ ਤਬਾਹ ਹੋ ਗਏ ਸੀਗੇ।
ਮੈਨੂੰ ਪਤਾ ਹੈ, 14 ਤਰੀਕ ਨੂੰ ਪਲੂੰਗਾ ਪਲੂੰਗਾ। ਉਹੀ ਤਾਂ ਬੋਲਣ ਲੱਗਿਆ ਸੀਗਾ ਮੈਂ।
ਉਰੇ ਦੇ।
ਅੱਛਾ ਜੀ, ਤੈਨੂੰ ਪਤਾ ਸੀ?
ਝੂਠਾ। ਸ਼ਾਪਿੰਗ ਹੋ ਜੂ ਸਾਡੀ।
ਨਹੀਂ, ਉਹ ਤਾਂ ਕਿਰਾਇਆ ਦੇ ਕੇ ਆਉਣਾ ਅਕੈਡਮੀ ਦਾ।
ਕਈਆਂ ਦੀ ਖੁਸ਼ੀ ਹੋਊਗੀ ਘਰ, ਕਈਆਂ ਦੇ ਗਮ।
ਵੀਰੇ ਨੂੰ
ਕੱਲ ਦਾ ਦਿਨ ਸਾਰਿਆਂ ਨੂੰ ਯਾਦ ਆਊਗਾ।
ਫੌਜੀਆਂ ਤੇ ਹਮਲਾ ਹੋਇਆ ਸੀ,
ਕਿਵੇਂ
ਸਭ ਤੋਂ ਵੱਡਾ ਅਟੈਕ।
ਜਾਂਦੇ ਜਾ ਰਹੇ ਸੀਗੇ, ਅੱਤਵਾਦੀਆਂ ਨੇ ਅਟੈਕ ਕਰਤਾ ਸੀ।
ਵੀਰੇ? ਹਾਂ,
ਯੈਸ।
Very bad.
You know ਇੱਧਰ ਦੇਖ ਸਾਈਡ।
ਕਿਹਨੂੰ ਕਿਹਨੂੰ ਯਾਦ ਹੈ, ਦੱਸਿਓ ਕਮੈਂਟਾਂ ਦੇ ਵਿੱਚ।
ਪਾਪਾ ਨੇ ਪੈਸੇ ਲੈ ਲਏ। 500 ਦਾ ਨੋਟ, 500 ਦਾ ਨੋਟ।
ਕੀ ਲਿਆਉਣਾ 500 ਦਾ?
500 ਦਾ ਪਤਾ ਨਹੀਂ।
ਪਤੰਗ। ਇੰਨੇ 500 ਵੇਸਟ ਆਫ ਮਨੀ ਪਤੰਗਾਂ ਤੇ।
ਮੋਏ ਮੋਏ, ਮੈਂ ਨਹੀਂ ਦਿੰਦਾ ਸੱਚੀ।
ਮੋਏ ਮੋਏ ਹੋ ਜਾਣੀ ਹੈ।
ਇਹਦੇ ਵਿੱਚ ਕੀ ਕਰਨਾ ਹੈ?
ਇੱਧਰ ਦੇਖ ਲਓ, ਮੇਰੇ ਤੋਂ ਲੈ ਕੇ ਗਾਇਸ, ਐਵੇਂ ਨਾ ਕਿਹੋ ਕਿ ਮੈਨੂੰ ਮਿਲ ਗਏ ਸ਼ਾਪਿੰਗ ਵਾਸਤੇ। ਮੇਰੇ ਤੋਂ ਫੜ ਲਿੱਤੇ ਗਏ ਆ ਤੁਹਾਡੇ ਸਾਹਮਣੇ ਹੀ, ਇਹ ਪੈਸੇ ਵਾਪਸ ਲੈ ਲਏ ਗਏ ਹੈ।
500 ਘੱਟ ਹੈ, 500 ਘੱਟ ਹੈ।
ਮੰਮੀ।
500 ਘੱਟ ਆ ਤਾਂ ਆਪਦੇ ਮੁੰਡੇ ਤੋਂ ਲਓ।
ਨਹੀਂ।
ਇੰਨੇ ਪਤੰਗ ਥੋੜਾ ਲੈਣੇ ਆ, ਵੇਸਟੇਜ ਮਨੀ। ਅਸੀਂ ਇੰਨੇ ਦੇ ਨਹੀਂ ਦਵਾਉਣੇ ਤੈਨੂੰ, ਬਸ 10-20 ਰੁਪਏ ਦੇ ਦਵਾ ਦਾਂਗੇ।
ਹਾਂ, ਸਹੀ ਹੈ, ਕਿਉਂਕਿ ਪੇਪਰ ਨੇ ਜੀ।
ਯੈਸ।
20 ਰੁਪਏ ਦੇ ਪਤਾ ਕਿੰਨੇ ਪਤੰਗ ਆਉਣਗੇ? ਕਿੰਨੇ?
ਪਲੀਜ਼, ਮੈਂ ਵੀ ਆ ਜਾ।
ਹੂੰ ਮੈਂ ਤਾਂ ਬਾਹਰੋਂ ਦੇ ਕੇ ਮੁੜਿਆ ਆਉਣਾ,
ਮੈਂ ਆਉਣੀ ਆ, ਪਲੀਜ਼।
ਉਦੋਂ ਤਾਂ ਮੈਂ ਮੁੜਿਆ ਆਉਣਾ।
ਮੈਂ ਆ ਹੁਣੇ ਆ।
ਲਓ ਜੀ, ਰੈਂਟ ਦੇ ਕੇ ਆਉਣੇ, ਕਿਰਾਇਆ ਅਕੈਡਮੀ ਦਾ ਕਿਰਾਇਆ ਦੇ ਕੇ ਆਉਣੇ ਕਿਰਾਇਆ। ਏ ਭੱਜਿਆ ਨਾ ਕਰ ਵੀ ਭੱਜ ਲੈਣਾ।
ਜੰਪ ਵੱਜੀ ਹੈ। ਮੋਏ ਮੋਏ।
ਚੰਦਾ ਮਾਮਾ ਦੇਖੋ ਕਿੰਨੇ ਸੋਹਣੇ ਲੱਗਦੇ। ਚੰਦਾ ਮਾਮਾ, ਚੰਦਾ ਮਾਮਾ।
ਬਹੁਤ ਵਧੀਆ।
ਕਿੱਡੇ ਸੋਹਣੇ ਬਣੇ ਹੋਏ ਆ ਸ਼ੇਪ 'ਚ।
ਇਹ ਗਾਇਸ, ਇੱਕ ਗੱਲ ਦੱਸਾਂ, ਉਹਦੇ ਨਾਲ ਦੀ ਨਾਲ ਨਾਰਥ ਸਾਈਡ ਆਉਂਦਾ ਸਟਾਰ ਆਉਂਦਾ। ਗਾਇਸ, ਇਹ ਨਾਰਥ ਸਾਈਡ ਆਉਂਦਾ, ਇਹ ਫਸਟ ਸਟਾਰ ਹੁੰਦਾ ਹੈ। ਇਹ ਦੁਰਵੱਤਾ ਮੀਨਸ ਕੀ ਹੈ, ਸਪੈਸ਼ਲ ਸਟਾਰ ਹੁੰਦਾ ਹੈ, ਜੋ ਕਿ ਪਹਿਲਾ ਹੁੰਦਾ ਹੈ। ਇਹ ਸਾਨੂੰ ਹੈਗਾ ਹੈ।
ਲਓ ਜੀ, ਚੰਗਾ ਚੰਗਾ, ਚੁੱਪ, ਕਿਰਾਇਆ ਦੇ ਆਈਏ।
ਤਾਂ ਕਰਕੇ ਪਹਿਲਾਂ
ਗੱਡੀ ਦੀ ਚਾਬੀ ਵੀ ਚੱਕ ਕੇ ਲੈ ਕੇ ਆਉਣੀ ਸੀਗੀ, ਗੱਡੀ ਪਰੇ ਲਾਉਣੀ ਹੈ।
ਮੇਰੇ ਹੱਥ ਚ ਆਈ ਰਹਿ ਗਿਆ ਦੋ, ਮੇਰੇ ਹੱਥ ਚ ਆਈ ਰਹਿ।
ਲੋ ਗਾਇਜ਼, ਅੱਜ ਆਪਾਂ ਡਿਨਰ ਦੇ ਵਿੱਚ ਬਣਾਇਆ ਗਾਜਰ ਮਟਰ ਸਬਜ਼ੀ। ਅੱਜ ਆਪਾਂ ਪਹਿਲਾਂ ਹੀ ਰੈਡੀ ਕਰ ਲਈ, ਉਦੋਂ ਆਪਾਂ Vlog ਨਹੀਂ ਬਣਾਇਆ ਸੀ। ਹੁਣ ਆਪਾਂ ਲਾਉਣ ਲੱਗੇ ਹਾਂ ਫੁਲਕੇ। ਤਵਾ ਆਪਣਾ ਗਰਮ ਹੋ ਰਿਹਾ। ਇੱਧਰ ਆਪਣਾ ਸੈਲਡ, ਘਰ ਦੀ ਮੂਲੀ ਤੇ ਖੀਰੇ, ਨਾਲ ਜਨਾਬ ਜੀ ਪਾਉਣਗੇ ਆ ਕੇ ਰਾਇਤਾ। ਦਹੀਂ ਮੰਗਾਇਆ ਕਿਉਂਕਿ ਅੱਜ ਹੈ ਨਹੀਂ ਸੀਗਾ, ਸਵੇਰ ਪਰਾਂਠੇ ਨਾਲ ਖਾ ਲਿਆ ਸੀਗਾ, ਇਸ ਕਰਕੇ ਹੁਣ ਆਪਾਂ ਮੰਗਾਇਆ ਬਾਹਰੋਂ। ਹੁਣ ਆਪਾਂ ਜਮਾ ਦਾਂਗੇ ਫਿਰ ਸੁਬਾਹ ਵਾਸਤੇ। ਹੁਣ ਮੌਸਮ ਚੇਂਜ ਆ, ਹੁਣ ਸਾਡੇ ਤਿੰਨੋਂ ਟਾਈਮ ਦਹੀਂ ਚੱਲਣਾ, ਦਹੀਂ ਖਾਣਾ, ਰਾਇਤਾ, ਉਹ ਵੀ ਦਹੀਂ ਨਹੀਂ, ਜਨਾਬ ਜੀ ਨੇ ਜਦੋਂ ਖਾਣਾ ਰਾਇਤਾ ਖਾਣਾ ਬਸ। ਤੇ ਫੁਲਕੇ ਬਣਾਉਂਦੇ ਆ ਹੁਣ ਆਪਾਂ, ਫਿਰ ਖਾਂਦੇ ਆ। ਸਾਰੇ ਜਾਣੇ ਚਲੇ ਗਏ ਫਿਰ ਉੱਧਰ ਆਂਟੀ ਕੇ ਘਰੇ ਪੇਮੈਂਟ ਦੇਣ ਵਾਸਤੇ। ਦੇਖੋ ਹਜੇ ਤੱਕ ਦੀਂਦੇ ਨਹੀਂ ਆਉਂਦੇ। ਮੈਨੂੰ ਕਹਿੰਦੇ ਤੂੰ ਫੁਲਕੇ ਬਣਾ ਲਾ, ਅਸੀਂ ਆਉਂਦੇ ਆ। ਮਾਲੀ ਅੰਕਲ ਵੀ ਚਲੇ ਗਏ, ਸਾਰੇ ਘਾਹ ਨੂੰ ਪਾਣੀ ਲਾ ਗਏ। ਮੌਸਮ ਚੇਂਜ ਆ, ਹੁਣ ਘਾਹ ਸੁੱਕਣ ਲੱਗ ਗਿਆ ਸੀਗਾ, ਪਾਣੀ ਦੀ ਲੋੜ ਸੀ ਘਾਹ ਨੂੰ।
ਲਓ ਜੀ, ਗੱਡੀ ਵੀ ਆਪਣੀ ਅੱਜ ਰਾਹ 'ਚ ਖੜੀ ਹੈ ਤੇ ਐਕਟਿਵਾ ਵੀ ਬਾਹਰ ਖੜੀ ਹੈ, ਬੁਲਟ ਵੀ ਬਾਹਰ ਖੜਾ, ਤਿੰਨੇ ਚੀਜ਼ਾਂ ਬਾਹਰ ਖੜੀਆਂ ਆਪਣੀਆਂ। ਤਿੰਨ ਚੀਜ਼ਾਂ ਆਪਣੀਆਂ ਬਾਹਰ ਤੇ ਸਾਈਡ ਤੇ ਲਾਈਏ। ਗੱਡੀ ਥੋੜ੍ਹੀ ਜਿਹੀ ਉਧਰ ਨੂੰ ਕਰਕੇ ਲਾਉਣੀ ਹੈ। ਐਕਟਿਵਾ ਅੰਦਰ ਲਾ ਦਾਂਗੇ, ਬੁਲਟ ਵੀ ਆਪਣਾ, ਝੋਟਾ ਵੀ ਅੰਦਰ ਲਾ ਦਾਂਗੇ।
ਆ ਤੈਨੂੰ ਕੀ ਤੈਨੂੰ
ਤਿੰਨ ਚਾਬੀਆਂ ਆ ਗਈਆਂ, ਤਿੰਨ ਚਾਬੀਆਂ ਆ ਗਈਆਂ। ਦੇਖੋ, 1, 2, 3। ਪਹਿਲਾਂ ਕੀ ਲਾਈਏ?
ਗੱਡੀ। ਫਿਰ
ਆਹ ਫੜ ਦੋ ਚਾਬੀਆਂ, ਐਕਟਿਵਾ ਦੀ ਚਾਬੀ ਦੇ ਦੇ ਮੈਨੂੰ। ਚੱਲ ਧਿਆਨ ਨਾਲ ਫੜੀ ਥੱਲੇ ਐਕਟਿਵਾ ਦੇ।
ਐਕਟਿਵਾ ਲਾਓ ਫਿਰ ਬੁਲਟ, ਫਿਰ ਬੁਲਟ ਲਾਇਓ।
ਆ ਵੀ ਫੜ। ਹਾਂ, ਪਹਿਲਾਂ ਐਕਟਿਵਾ ਲਾਈਏ। ਹਾਂ, ਐਕਟਿਵਾ ਲਾਈਏ।
ਮੈਂ ਨਹੀਂ ਓਏ, ਮੈਂ ਵੀ ਬਹਿ ਰਹੀ ਹਾਂ। ਚੱਪਲ ਮਾਰ ਕੇ ਲਾ ਦਿੰਦੇ ਆ।
ਸਾਈਕਲ, ਸਾਈਕਲ ਪਰੇ ਕਰ ਆਪਦਾ, ਬੁਲਟ ਲਾਵਾਂਗੇ।
ਆ ਲੈ ਫੜੋ ਸਾਬੀਆ,
ਖੜ ਜਾ, ਕਿਉਂ? ਐਕਟਿਵਾ ਤਾਂ ਲਾ ਲੈਂਦੇ ਮੈਨੂੰ ਫਿਰ।
ਇੱਥੇ ਪਈ ਆ।
ਇੱਥੇ ਐਕਟਿਵਾ ਤਾਂ ਚਾਰਜ ਲਾਈ ਦੀ ਆ ਆਪਾਂ, ਉਹ ਇੱਥੇ ਤਾਂ ਲਾਈ ਦੀ ਆ। ਦੇਖੋ ਜਗ੍ਹਾ ਉਹ ਖਾਲੀ ਪਈ ਆ, ਪਰ ਇੱਥੇ ਚਾਰਜ ਲਾਈ ਦੀ ਆ ਨਾ ਨਾਲ, ਫਿਰ ਆਪਾਂ ਤਾਂ ਪਲੱਗ ਨੇੜੇ ਆਪਾਂ ਨੂੰ। ਤੇ ਐਕਟਿਵਾ ਦੀ ਜਗ੍ਹਾ ਇੱਥੇ ਆ, ਬੁਲਟ ਦੀ ਜਗ੍ਹਾ ਉੱਥੇ ਲਾਵਾਂਗੇ। ਟਰੈਕਟਰ ਵੀ ਖੜਾ ਆਪਣੇ ਕੋਲੇ ਭਾਈ, ਛੋਟੀ ਮੋਟੀ ਗੱਲ ਹੈ, ਟਰੈਕਟਰ ਵੀ ਰੱਖਿਆ ਆਪਾਂ, ਟਰੈਕਟਰ ਵੀ ਰੱਖਿਆ। ਸਾਈਕਲ ਲੈ ਕੇ ਬਾਹਰ ਭੱਜ ਗਿਆ।
ਚਾਰ ਚੀਜ਼ਾਂ ਅੰਦਰ ਲਾਣੀਆਂ।
ਚਾਰ ਚੀਜ਼ਾਂ ਅੰਦਰ ਲਾਉਣੀਆਂ।
ਸਾਈਕਲ ਵੀ
ਓਕੇ ਜੀ।
ਗੱਡੀ ਲਾਓ ਪਹਿਲਾਂ, ਫਿਰ ਆਪਾਂ ਬਣਾਵਾਂਗੇ।
ਚਾਬੀ ਚਾਬੀ, ਬੁਲਟ ਦੀ ਚਾਬੀ। ਇੰਨੀਆਂ ਚਾਬੀਆਂ ਹੁਣ ਕਿੱਥੇ ਪਾਵਾਂ ਮੈਂ? ਨਿਕਲਿਆ ਬੁਲਟ ਦੀ ਚਾਬੀ ਭਾਈ। ਉਹ ਬੱਲੇ ਭਾਈ। ਓਏ ਆ ਗੇਟ ਖੋਲ ਦੇ ਇੱਧਰਲਾ, ਬੁਲਟ ਸੌਖਾ ਵੜ ਜਾਊਗਾ। ਇੱਧਰਲਾ ਗੇਟ ਖੋਲ ਕੇ ਆ। ਖੋਲਣਾ ਪਊਗਾ। ਨਹੀਂ ਪੁੱਤ, ਬੁਲਟ ਵੜਨਾ ਨਹੀਂਗਾ। ਫੇਰ ਬਾਅਦ ਚੋਂ ਅੰਦਰ ਵਾੜ ਲਈ ਤੂੰ ਆਪਦਾ।
ਰੁਕ ਜਾ, ਇਹਦਾ ਬਾੜ ਦੋ। ਸਾਈਕਲ ਹੀ ਨਹੀਂ ਚੱਲਦਾ। ਮੋਏ ਮੋਏ।
ਚੱਲੂਗਾ, ਚੱਲ ਪਿਆ। ਲਓ ਜੀ, ਕਹਿੰਦੇ ਮੌਸਮ ਦਾ ਫਰਕ ਪੈ ਗਿਆ। ਮੈਡਮ, ਮੌਸਮ ਦਾ ਫਰਕ ਪਿਆ। ਸਾਡੇ ਘਰੇ ਕੀ ਬਣਨ ਲੱਗਿਆ ਹੁਣ?
ਰਾਇਤਾ ਦੱਸ, ਮੈਂ ਰੋਜ਼ ਰਾਇਤਾ ਮਿਲਿਆ ਕਰੂਗਾ।
ਰਾਇਤਾ, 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 ਰਾਇਤਾ। ਇਸ ਵੇਲੇ ਮੇਰੀ ਘਰ ਵਾਲੀ ਦੀ ਬੈਟਰੀ ਲੋ ਹੋ ਜਾਂਦੀ ਹੈ।
Bye bye bye.
ਮੈਂ ਕਿਤੇ ਮੈਨੂੰ ਗੁੰਨੂ ਦੀਦੀ ਰਾਇਤਾ ਬਣਾ ਕੇ ਦੇਊਗੀ।
ਬਣਾ ਦੇਣਾ।
ਰਹਿਣ ਦੇ ਫਿਰ, ਰੋਟੀ ਤਾਂ ਬਸ ਖਾਈ ਖੜੀ ਆ ਤੂੰ।
ਉੱਥੇ ਬਹਿ ਕੇ ਖਾ ਲਾ ਜਾ, ਲੈ ਜਾ ਭੱਜ। ਸੈਲਡ ਤਾਂ ਲਿਆ ਨਹੀਂਗਾ।
ਵੈਸੇ ਤਾਂ ਅਸੀਂ ਘਰੇ ਬਣਾਉਂਦੇ ਹੁੰਦੇ, ਦਹੀਂ ਜਮਾਉਂਦੇ ਹੁੰਦੇ। ਮੈਡਮ ਨੇ ਜਮਾਇਆ ਨਹੀਂ ਸੀਗਾ।
ਜੰਮਾ ਤੋਂ ਸੁਬਾਹ ਖਾ ਲਿਆ ਤੁਸੀਂ।
ਹਾਂ, ਉਹ ਤਾਂ ਸੁਬਾਹ ਖਾ ਲਿਆ ਸੀ, ਸੌਰੀ।
ਹੁਣ ਜ਼ਿਆਦਾ ਜਮਾਉਣਾ ਪਿਆ ਕਰੋ।
ਸੌਰੀ ਸ਼ਕਤੀਮਾਨ।
ਅੱਜ ਜ਼ਿਆਦਾ ਜਮਾਉਣਾ।
ਦਹੀਂ ਸਾਰਾ ਕੱਟਣਾ ਹੈ? ਮੈਂ ਬਣਾਉਂਗਾ ਦਹੀਂ।
ਤੁਸੀਂ ਦੋ ਜਣਿਆਂ ਨੇ ਖਾਣਾ ਬਸ।
ਓਕੇ।
ਅੱਜ ਮੇਰੇ ਪਤੀ ਦੇਵ ਨਾਲ ਹੋ ਗਈ ਕਲੋਲ। ਪਹਿਲਾਂ ਜਿਹੜਾ ਖੁਸ਼ ਖੁਸ਼ ਫਿਰਦਾ ਸੀ ਨਾ, ਐਕਟਿਵ ਐਕਟਿਵ ਬੰਦਾ, ਹੁਣ ਉਹਦਾ ਮੂੰਹ ਪੈ ਗਿਆ ਢਿੱਲਾ। ਦੱਸਾਂ ਤੁਹਾਨੂੰ ਕੀ ਹੋ ਗਿਆ? ਮੋਏ ਮੋਏ ਹੋ ਗਈ। ਕਿੱਧਰ ਚੱਲੇ ਹੁਣ? ਕੱਢਦੇ ਨਹੀਂ। ਆ ਜਿਹੜੇ ਦਹੀਂ ਦਾ ਚਾਅ ਕਰੀ ਬੈਠੇ ਸੀ ਨਾ, ਚਮਚਾ ਦਿਓ ਜਾਣ। ਇਹ ਨਾ ਥੋੜਾ ਜਿਹਾ ਦੇਖੋ, ਪਤਾ ਨਹੀਂ ਪਤਲਾ ਸੀਗਾ, ਗਾੜਾ ਨਹੀਂ ਸੀਗਾ। ਇਹਨਾਂ ਨੂੰ ਗਾੜਾ ਵਾਲਾ ਪਸੰਦ ਆ। ਹੁਣ ਕਹਿੰਦੇ ਮੈਂ ਤਾਂ ਖਾਣਾ ਨਹੀਂ ਇਹ ਪਤਲਾ ਜਿਹਾ, ਤੇ ਹੁਣ ਮੂੰਹ ਲਮਕਾ ਕੇ ਫਿਰਦੇ। ਹੁਣ ਹੋਰ ਲਿਆਓ ਫਿਰ ਦਹੀਂ,
ਆਹ ਰੋਟੀ ਦੇ।
ਥੱਲੋਂ ਦੇ ਦਿਓ ਵਿੱਚੋਂ ਜਿਹਾ ਹੈ। ਹੋਰ ਲਿਆਓ ਫਿਰ।
ਨਹੀਂ, ਕੜੀ ਬਣਾ ਲਈ।
ਮੈਂ ਕਿਹਾ ਫਿਰ ਰੱਖ ਦੋ, ਫਿਰ ਇਹਦੀ ਕੜੀ ਬਣਾ ਲਾਂਗੇ। ਥੋੜਾ ਪਤਲਾ ਜਿਹਾ ਹੈਗਾ, ਊਂ ਵਧੀਆ ਸੀ। ਮੈਂ ਕਿਹਾ ਸੀ ਊਂ ਵੀ ਤਾਂ ਤੁਸੀਂ ਰਾਇਤੇ ਦੇ ਵਿੱਚ ਪਾਣੀ ਪਾਉਂਦੇ ਹੋ, ਵੀ ਪਾਣੀ ਨਾ ਪਾਇਓ, ਇਦਾਂ ਹੀ ਮੈਸ਼ ਕਰ ਲਓ। ਪਰ ਆਹ ਚੱਕ, ਇੱਕ ਹੋਰ ਹੋ ਗਈ। ਇੱਕ ਤੀਰ ਦੋ ਨਿਸ਼ਾਨੇ, ਸਿਰ ਬਣਾ ਲਿਆ।
ਤੇ ਦਹੀਂ ਦਾ ਟੈਨਸ਼ਨ ਚ ਆ ਗਿਆ ਮੁੰਡਾ, ਦਹੀਂ ਨਹੀਂ ਮਿਲਿਆ। ਲੈ ਆਓ, ਲੈ ਆਓ।
ਰਾਇਤਾ ਖਾਣਾ ਸੀ, ਰਾਇਤਾ। ਨਹੀਂ ਨਹੀਂ, thank you, good night.
Good night ਕੀ? ਰਾਇਤਾ ਨਹੀਂ ਖਾਣਾ?
ਕੱਲ੍ਹ ਨੂੰ ਮਿਲਾਂਗੇ।
ਰਾਇਤਾ ਨਹੀਂ ਖਾਣਾ? ਖਾ ਲਓ। ਹਾਏ ਵਿਚਾਰਾ, ਦਹੀਂ ਦੀ ਲਾਲਾਂ ਡਿੱਗੀਆਂ ਪਈਆਂ ਸੀ ਰਾਇਤੇ ਦੀਆਂ।
ਸੁਬਾਹ ਸਵਾਦ ਬਣਿਆ ਸੀ। ਮੁੰਡੇ ਨੂੰ ਆਲੂ ਵਾਲਾ ਪਰੌਂਠਾ ਦੇਈ ਜਾਂਦੀ ਹੈ।
ਮੇਰਾ ਮੁੰਡਾ ਖਾਊਗਾ ਆਲੂ ਵਾਲਾ ਪਰੌਂਠਾ ਰਾਤ ਨੂੰ, ਤੇ ਇੱਧਰ ਬਿਨਾਂ ਰਾਇਤੇ ਤੋਂ ਖਾਵਾਂਗੇ ਅਸੀਂ ਗਾਜਰ ਮਟਰ ਦੀ ਸਬਜ਼ੀ। ਠੀਕ ਹੈ, ਮੋਏ ਮੋਏ ਚੱਲੂਗਾ ਅੱਜ।
Bye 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 bye.
ਸਾਰੇ ਜਣੇ ਬੈਠੇ ਖਾਈ ਜਾਂਦੇ ਆ ਰੋਟੀ।
ਕਰੋ।
ਸੈਬੂ, ਗਾਜਰ ਮਟਰ ਨਾਲ ਰੋਟੀ ਲਿਆ ਦਾ।
ਪਰੌਂਠੀ।
ਪਰੌਂਠੀ ਕਿਉਂ? ਸੈਬੂ ਕਹਿੰਦਾ ਮੈਨੂੰ ਪਰੌਂਠੀ ਬਣਾ ਦਿਓ ਤੇ ਸਵੇਰ ਜਿੰਨੇ ਤੁਸੀਂ ਪਤੰਗ ਕਹੋਗੇ ਓਨੇ ਲੈ ਲਊਂਗਾ, ਜਿੱਦ ਨਹੀਂ ਕਰਦਾ ਕਹਿੰਦਾ ਮੈਂ। ਉਹ ਰੋਟੀ ਥੱਲੇ ਕੇ ਆਇਓ। ਠੀਕ ਹੈ, ਹੁਣ ਮੈਂ ਪਾਪਾ ਨੂੰ ਦੱਸਤਾ, ਯਾਦ ਰੱਖਿਓ।
ਕਿੰਨੇ ਪਤੰਗ ਦੱਸ ਦੋ।
ਥੱਲੇ ਲੱਗ ਗਿਆ।
ਆਹ ਦੇਖੋ, ਬਣਾ ਕੇ ਦੋ ਸਾਹਿਬ ਨੂੰ ਪਰੌਂਠਾ।
ਹੋਣਗੇ ਇੱਕ ਪਤੰਗ।
ਬਣਾਤਾ, ਬਸ ਰੈਡੀ ਹੈ।
ਘਿਓ ਤਾਂ ਲਾ ਦੋ। ਅੱਜ ਪਤੀ ਦੇਵ ਨੇ ਬਣਾਏ ਪਰੌਂਠੇ।
ਆਲੂ ਦੇ।
ਹਾਂਜੀ,
ਇਹਨਾਂ ਤਾਂ ਨੀਂਦ ਨਹੀਂ ਆਉਣੀ ਇਹਨੂੰ।
ਕਿੰਨੇ ਪਤੰਗ ਦਵਾਂਗੇ ਦੱਸੋ ਪਹਿਲਾਂ।
ਪਤਾ ਨਹੀਂ ਬਸੰਤ ਕਾਹਦੀ ਹੈ।
ਪਸੰਦ ਕਰੀ ਹੈ।
ਦੱਸੋ ਦੱਸੋ। ਇੱਕ। ਹੈਲੋ ਗਾਇਸ, ਆਪਾਂ ਪੜ੍ਹ ਰਹੇ ਹਾਂ। ਦੇਖੋ ਗਾਇਸ, ਆ 8:30 ਹੋ ਗਏ ਜੀ।
ਤੇਰਾ ਮੂੰਹ ਖੁੱਲਾ ਹੋਇਆ।
ਅੱਜ ਦਾ Vlog ਆਪ ਇੱਥੇ ਕਰਦੇ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ Vlog ਚ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਜਾਇਓ। ਸਾਡਾ Vlog ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ।
ਆ ਪਾਣੀ ਦਾ ਗਲਾਸ ਕਿਹਦਾ ਪਿਆ?
Bye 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 bye, love you all.
ਇੱਥੇ ਬਹਿ ਜੀ, ਇੱਥੇ ਬਹਿ ਜੀ, ਬਾਹਰ ਲਾਈਟ ਜਗਾਰਾ ਬਾਹਰੋਂ।
ਕਿਵੇਂ ਲੱਗਿਆ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਓ।
ਪਰਲੀ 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 ਗੀਜ਼ਰ ਚੱਲੀ ਜਾਂਦਾ।
ਮਾਈ ਫੇਵਰੇਟ Family.